ਓ ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਟੌਪ ਦਾ ਮੋਚੀ, ਮੋਚੀ, ਮੋਚੀ। <laughs> ਯੇ, ਯੇ।
ਯਾਰ, ਵਿਆਹ ਤੇ ਜਾਣਾ।
ਜਾ, ਮੈਂ ਰੋਕਿਆ ਤੈਨੂੰ? ਤੇਰੀ ਬਾਂਹ ਫੜੀ ਆ ਮੈਂ? ਜਾ।
ਭਰਾਵਾ, ਤੂੰ ਸਮਝਿਆ ਨਹੀਂ।
ਓ ਸਮਝਾ ਦੇ ਫੇਰ।
ਯਾਰ, ਮੈਂ ਵਿਆਹ ਤੇ ਜਾਣਾ।
ਹਾਂ।
ਮੇਰੇ ਬੂਟ ਪਾਟੇ ਆ।
ਓ ਤੇਰੇ ਵਰਗਾ ਚੱਪਲ ਪਾੜ ਦਿੰਦਾ, ਬੂਟ ਕੀ ਚੀਜ਼ ਆ? ਤੈਨੂੰ ਬੂਟ ਲਿਆ ਕੇ ਕਿਹਨੇ ਦੇ ਦਿੱਤੇ ਆ? ਦਿਖਾ ਬੂਟ ਕਿੰਨੇ ਕੁ ਪਾਟੇ ਆ?
ਜ਼ਿਆਦਾ ਨਹੀਂ, ਥੋੜੇ ਜਿਹੇ ਪਾਟੇ ਆ ਯਾਰ।
ਮੈਂ ਕਰ ਦਿੰਦਾ ਥੋੜੇ ਥੋੜੇ, ਦਿਖਾ ਯਾਰ, ਕੋਈ ਗੱਲ ਨਹੀਂ, ਦੇਖਦਾ।
ਆ ਲਓ ਫੇਰ।
ਓ ਤੇਰਾ ਭਲਾ ਹੋ ਜਵੇ, ਬੱਲਾ, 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 ਬੱਲਾ। ਓ ਆਹ ਥੋੜੇ ਪਾਟੇ ਆ ਓਏ।
ਤੇ ਮਾਮਾ ਕਿਉਂ, ਕੀ ਹੋਇਆ?
ਤੁਹਾਡੇ ਘਰ ਰੋਟੀ ਨਹੀਂ ਪੱਕਦੀ? ਓ ਯਾਰ, ਮੈਨੂੰ ਲੱਗਦਾ ਦੋ ਟਾਈਮ ਤੇ ਜੁੱਤੀਆਂ ਹੀ ਖਾਂਦੇ ਆ। ਆਹ ਚੱਕ ਤਾਂ ਦੇਖ, ਕਿੱਡੇ ਕਿੱਡੇ ਭੋਰੇ ਪਏ ਆ।
ਭਰਾਵਾ, ਬੂਟ ਪਾਣ ਤੇ ਹੰਢਾਣ ਵਾਸਤੇ ਹੁੰਦੇ।
ਓ ਬੂਟ ਪਾਣ ਤੇ ਹੰਢਾਣ ਵਾਸਤੇ ਹੁੰਦੇ ਆ, ਖਾਣ ਵਾਸਤੇ ਥੋੜੀ ਹੁੰਦੇ। ਦੇਖ ਤਾਂ ਸਹੀ, ਚੱਕ ਕਿੱਡੇ ਕਿੱਡੇ ਭੋਰੇ ਪਏ। ਲੈ।
ਥੋੜੇ ਜਿਹੇ ਤਾਂ ਹੈਗੇ ਆ।
ਓ ਇਹਨੂੰ ਥੋੜਾ ਕਹਿੰਦਾ?
ਆਹੋ।
ਓਏ ਥੋੜਾ ਨਹੀਂ, ਇਹ ਬਚਿਆ ਕੁੱਖ ਨਹੀਂ ਹੈਗਾ, ਤਾਂ ਵੱਡਾ ਤੂੰ ਮੋਰਾ ਕੀਤਾ ਪਿਆ ਇਹਦੇ ਚ।
ਕਰ ਦੇ ਠੀਕ ਯਾਰ, ਤੂੰ ਰਿਪੇਅਰ ਕਰ ਬਕਵਾਸ।
ਇਹਦੀ ਰਿਪੇਅਰ ਨਹੀਂ, ਇਹਨੂੰ ਫੈਵੀਕਵਿਕ ਨਾਲ ਜੋੜ ਦੇਵਾਂ ਮੈਂ ਰਿਪੇਅਰ ਨੂੰ ਯਾਰ। ਹੈਂ? ਆਹ ਕਿੱਥੋਂ ਚੱਕ ਲਿਆ ਕਚਰੇ ਚੋਂ, ਕਬਾੜ ਚੋਂ ਬੂਟ?
ਥੋੜੇ ਜਿਹੇ ਤਾਂ ਹੈਗੇ ਯਾਰ, ਤੂੰ ਉੱਦੇ ਬਕਵਾਸ ਮਾਰੀ ਜਾਨਾ, ਸਾਡੇ ਪੁਸ਼ਤੈਨੀ ਬੂਟ ਆ।
ਓ ਹੋ ਹੋ, ਪੁਸ਼ਤੈਨੀ।
ਹਾਂ।
ਇਹ ਪੁਸ਼ਤੈਨੀ ਬੂਟ ਨਹੀਂ ਹੈਗਾ, ਤੁਹਾਡੇ ਪੂਰਵਜਾਂ ਦੀ ਗੰਦੀ ਕਰਤੂਤ ਆ। ਐਦਾਂ ਦੇ ਪੁਸ਼ਤੈਨੀ ਬੂਟ ਕੌਣ ਰੱਖਦਾ ਹੁੰਦਾ ਯਾਰ?
ਓ ਭਰਾਵਾ, ਤੂੰ ਜਾਣਦਾ ਨਹੀਂ ਮੇਰੇ ਪੂਰਵਜਾਂ ਨੂੰ।
ਤੇਰੇ ਪੂਰਵਜਾਂ ਨੂੰ ਮੈਂ ਕਿਉਂ ਜਾਣਾਂ? ਤੇਰਾ ਬਾਬਰ ਅਕਬਰ ਸੀ ਕੋਈ ਪੂਰਵਜ ਤੇਰਾ, ਹੈ? ਕੌਣ ਸੀ ਤੇਰੇ ਪੂਰਵਜ?
ਯਾਰ, ਕਿਹੜੀਆਂ ਗੱਲਾਂ ਕਰੀ ਜਾਨਾ ਯਾਰ, ਤੂੰ ਬੂਟ ਰਿਪੇਅਰ ਕਰ ਦੇ ਤਾਂ।
ਤੇਰੇ ਮੈਂ ਕਿੱਥੋਂ ਕਰ ਦੇਵਾਂ ਰਿਪੇਅਰ ਯਾਰ?
ਤੂੰ ਜਾਣਦਾ ਨਹੀਂ ਮੇਰੇ ਪੂਰਵਜਾਂ ਨੂੰ।
ਓ ਮੈਂ ਸੱਚੀ ਨਹੀਂ ਜਾਣਦਾ ਤੇਰੇ ਪੂਰਵਜਾਂ ਨੂੰ ਯਾਰ। ਅੱਛਾ। ਕੌਣ ਆ ਤੇਰੇ ਪੂਰਵਜ? ਕੀ ਹੋਇਆ ਸੀ ਉਹਨਾਂ ਨੂੰ?
ਮੇਰਾ ਜਿਹੜਾ ਦਾਦਾ ਸੀ ਨਾ, 200 ਕਿਲੋ ਦਾ ਸੀ, ਤਾਂ ਵੀ ਬੂਟ ਨਹੀਂ ਪਾਟੇ।
ਓਏ ਹੋਏ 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 ਹੋਏ। ਓ ਭਾਜੀ, ਇਸ ਹਿਸਾਬ ਨਾਲ ਬੂਟ ਨਹੀਂ, ਕੁਛ ਹੋਰ ਫਾਟਦਾ ਹੁੰਦਾ ਆ। ਕੁਛ ਦਾ ਦਿਨ ਸ਼ਾਇਦ ਪਾਟਿਆ ਹੋਊਗਾ।
ਨਹੀਂ ਨਹੀਂ ਯਾਰ, ਤੂੰ ਬੂਟ ਭਕਾਈ ਕਾਹਤੇ ਮਾਰੀ ਜਾਨਾ ਯਾਰ, ਤੂੰ ਬੂਟ ਰਿਪੇਅਰ ਕਰ।
ਓ ਬੂਟ ਰਿਪੇਅਰ ਭਾਜੀ, ਮੈਂ ਕਿੱਥੋਂ ਰਿਪੇਅਰ ਕਰਾਂ, ਕੀ ਕਰਾਂ, ਦੱਸੋ ਇਹਦਾ ਯਾਰ, ਮੈਂ ਕਿੱਧਰੋਂ ਕਿੱਧਰੋਂ ਰਿਪੇਅਰ ਕਰਾਂ? ਓ ਹੋ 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 ਹੋ। ਭਾਜੀ, ਵਧਾਈਆਂ, ਵਧਾਈਆਂ ਤੁਹਾਨੂੰ।
ਕੀ ਹੋ ਗਿਆ?
ਓ ਤੁਹਾਡਾ ਬੂਟ ਸੈਂਡਲ ਬਣ ਗਿਆ ਓਏ।
ਓ thank you. ਕੀ ਭਕਾਈ ਮਾਰੀ ਜਾਨਾ ਓਏ? ਬੂਟ ਬਕਵਾਸ ਨਾ ਕਰ, ਬੂਟ ਸਹੀ ਕਰ।
ਉਹਦੇ ਸੈਂਡਲ ਬਣਵਾ ਲਓ।
ਓ ਨਹੀਂ ਯਾਰ, ਜੇ ਤੂੰ ਮੇਰੇ ਪੁਸ਼ਤੈਨੀ ਬੂਟ ਠੀਕ ਕਰ ਤੇ ਨਾ, ਤੈਨੂੰ ਮੈਂ ਇਨਾਮ ਦਊਂਗਾ।
ਓ ਅੱਛਾ, ਤੂੰ ਮੈਨੂੰ ਇਨਾਮ ਦਊਂਗਾ?
ਹਾਂ।
ਕੀ ਦਊਂਗਾ?
ਤੂੰ ਇਸੇ ਬੂਟ ਚੋਂ ਤਸਮੇ ਰੱਖ ਲਈਂ।
ਓ ਯਾਰ, ਮੈਂ ਤੇਰੇ ਤਸਮੇ ਨਾਲ ਫਾਹਾ ਲੈਣਾ ਯਾਰ? ਤੂੰ ਆਪਣੇ ਪੂਰਵਜ ਦੀ ਮਾੜੀ ਕਰਤੂਤ ਮੇਰੇ ਮੱਥੇ ਮੜ੍ਹੀ ਜਾਂਦਾ।
ਬਕਵਾਸ ਨਾ ਕਰ ਯਾਰ, ਇਹ ਸਾਡੇ ਪੁਸ਼ਤੈਨੀ ਬੂਟ ਆ।
ਓ ਪੁਸ਼ਤੈਨੀ ਬੂਟ ਨਹੀਂ, ਤੁਹਾਡੇ ਪੂਰਵਜ ਦੀ ਮਾੜੀ ਕਰਤੂਤ ਆ।
ਬਕਵਾਸ ਨਾ ਕਰ ਯਾਰ, ਤੂੰ ਬੂਟ ਸਹੀ ਕਰ, ਤੂੰ ਮੇਰਾ ਖਾਨਦਾਨ ਰੋਲਿਆ ਪਿਆ।
ਓ ਭਾਜੀ, ਤੇਰਾ ਖਾਨਦਾਨ ਏ?
ਆਹੋ।
ਭਾਜੀ ਯਾਰ, ਓਹੋ, ਅਫਸੋਸ ਹੋਇਆ ਭਾਜੀ।
ਕੀ ਹੋਇਆ?
ਤੁਹਾਡੇ ਖਾਨਦਾਨ 'ਚ ਪਾੜ ਪੈ ਗਿਆ, ਆਹ ਦੇਖੋ।
ਕੀ ਬਕਵਾਸ ਕੀ ਕਰੀ ਜਾਨਾ ਯਾਰ?
ਬੰਦਾ ਲੱਭੋ ਜਿਹੜਾ ਚੁਗਲੀਆਂ ਕਰਦਾ, ਜਿਹਨੇ ਪਾੜ ਪਾਏ ਪਏ ਆ। ਦੇਖੋ ਜੀ, ਪਾਟੇ ਪਏ, ਤੁਹਾਡਾ ਖਾਨਦਾਨ ਪਾਟ ਗਿਆ।
ਤੂੰ ਬਕਵਾਸ ਨਾ ਕਰ, ਬੂਟ ਸਹੀ ਕਰ।
ਓ ਭਾਜੀ, ਮੈਂ ਇਹਦਾ ਕੀ ਰਿਪੇਅਰ ਕਰਾਂ? ਇਹਨੂੰ ਫੈਵੀਕੋਲ ਨਾਲ ਜੋੜ ਦੇਵਾਂ ਮੈਂ, ਦੱਸੋ ਯਾਰ।
ਤੂੰ ਦੱਸ ਯਾਰ, ਕਿੰਨੇ ਦਿਨਾਂ 'ਚ ਠੀਕ ਕਰੂੰਗਾ ਤੂੰ? 2 ਦਿਨ ਲੈ।
ਭਾਜੀ, ਦਿਨ, ਇਹਦਾ ਦਿਨ ਖਤਮ ਆ, ਇਹਦੇ ਫੁੱਲ ਫੁੱਲ ਪਾ ਕੇ ਆਓ ਤੁਸੀਂ।
ਯਾਰ, ਪੁਸ਼ਤੈਨੀ ਬੂਟ ਇੰਨੇ ਟਾਈਮ ਦੇ ਪਾਟੇ।
ਮੈਂ ਇਹਦੇ ਉੱਪਰ ਤਰਪਾਲ ਸੀ ਦੇਵਾਂ ਜੇ ਪੁਸ਼ਤੈਨੀ ਤਾਂ ਯਾਰ, ਉਹੀ ਗੱਲਾਂ ਕਰੀ ਜਾਂਦਾ।
ਯਾਰ ਤੂੰ ਵੀ ਬਕਵਾਸ ਕਰਦਾ ਪਿਆ ਯਾਰ।
ਖਤਮ ਆ ਭਾਜੀ। ਓ ਯਾਰ, ਕੀ ਬਕਵਾਸ ਕਰਦਾ ਪਿਆ? ਤੈਨੂੰ ਕੀ ਪ੍ਰੋਬਲਮ ਹੈ ਯਾਰ?
ਉਹਦਾ ਕੰਮ ਸੁਣ ਲੈ ਤੂੰ ਫੇਰ ਇੱਕ।
ਹਾਂ।
ਹੋਰ ਕੰਮ ਕਰਨਾ।
ਹਾਂ।
ਬੂਟਾਂ ਥੱਲਾ ਬਦਲਣਾ।
ਓਹੋ।
ਉਹ ਕੱਸ ਗਏ, ਮੈਂ ਕਿਹਾ ਬਦਲ।
ਥੱਲਾ ਨਹੀਂ, ਆਪਣੀ ਅਕਲ ਦਾ ਕੋਈ ਗੱਲਾ ਬਦਲ, ਤੇਰੇ ਦਿਮਾਗ ਦਮੂਗ ਹੈ ਨਹੀਂ।
ਭਕਾਈ ਮਾਰੀ ਜਾਨਾ ਯਾਰ।
ਓਏ ਕੀ ਯਾਰ, ਕੀ ਕਰਾਂ ਯਾਰ ਤੇਰੇ?
ਕੀ ਕਮੀ ਆ? ਬੂਟ ਇੰਨਾ ਸਾਫ਼ ਆ, ਦੇਖ ਇੱਥੇ ਟਾਂਕੇ ਲੱਗ ਜਾਣੇ ਆ, ਇੱਥੇ ਟੋਪੀ ਲੱਗ ਜਾਣੀ ਆ।
ਓ ਭਾਜੀ, ਫੇਰ ਇੰਨਾ ਪਤਾ ਤਾਂ ਘਰੇ ਲਾ ਲੈਂਦੇ, ਇੱਥੇ ਕਾਹਤੇ ਲੈ ਕੇ ਆ ਗਏ ਇਹਨਾਂ ਨੂੰ?
ਉਹ ਤੂੰ ਵਧੀਆ ਕੰਮ ਕਰਨਾ।
ਓ ਭਾਜੀ, ਇਹ ਕੰਮ ਨਹੀਂ, ਇਹ ਤਾਂ ਖਤਮ ਕੰਮ ਆ, ਇਹ ਕੀ ਕਰਾਂ ਮੈਂ ਇਹਦਾ?
ਲੱਗਦਾ ਤੇਰੀ ਕਿਸਮਤ ਚ ਪੈਸੇ ਹੈ ਨਹੀਂ ਮਿੱਤਰ।
ਓ ਭਾਜੀ, ਇਹ ਪੈਸੇ ਜਿੱਦਾਂ ਤੂੰ ਬੂਟ ਦੇ ਪਾਟੇ ਪੈਸੇ ਦੇ ਜਾਣੇ ਮੈਨੂੰ ਤੂੰ ਯਾਰ।
ਨਹੀਂ ਨਹੀਂ, ਪੈਸੇ ਸਾਫ਼ ਤੇ ਦਊਂਗਾ ਯਾਰ।
ਯਾਰ, ਮੈਂ ਕਰਾਂ ਕੀ ਦੱਸ ਯਾਰ, ਮੈਂ ਕਿਤੇ ਹੋਰ ਪਾਸੇ ਲੈ ਇਹਨੂੰ ਭਾਜੀ, ਚੰਡੀਗੜ੍ਹ PGI ਲੈ ਜਾਓ, ਉੱਥੇ ਰਿਪੇਅਰ ਹੋ ਜਾਣੀ ਇਹਦੀ।
ਯਾਰ, ਕੀ ਬਕਵਾਸ ਕਰੀ ਤੂੰ? ਮੇਰੇ ਬੂਟ 'ਚ ਜਾਨ ਪਾ ਦੇ।
ਓ ਭਾਜੀ, ਜਾਨ ਮੇਰਾ ਨਹੀਂ, ਉਹ ਜਮਰਾਜ ਦਾ ਕੰਮ ਆ, ਕਰ ਲਓ ਗੱਲ। ਉੱਥੋਂ ਹੀ ਛਾਲ ਮਾਰੋ, ਥੱਲੇ ਡਿੱਗੂਗੇ ਕੋਠੇ ਕੁਠੇ ਤੋਂ। ਕਹਿ ਤੁਹਾਨੂੰ ਜਮਰਾਜ ਮਿਲ ਕਰ ਲਓ ਨਾ।
ਯਾਰ, ਕੀ ਬਕਵਾਸ ਕਾਹਤੇ ਕਰੀ?
ਭਾਜੀ, ਜਮਰਾਜ ਪੁਰਾਣ ਪਾ ਸਕਦਾ।
ਕੀ ਖਾ ਕੇ ਗਿਆ ਆ ਤੂੰ?
ਓ ਭਾਜੀ, ਖਾ ਕੇ ਮੈਂ ਕੀ ਖਾ ਕੇ ਆ ਗਿਆ ਭਾਜੀ ਯਾਰ, ਤੇ ਬੂਟ ਕਿੱਥੋਂ ਰਿਪੇਅਰ ਕਰ ਦਵਾਂ?
ਖਾ ਕੇ ਗਿਆ ਆ, ਬਕਵਾਸ ਕਰੀ। ਮੇਰੇ ਹਿਸਾਬ ਨਾਲ ਤੂੰ ਵੀ ਜੁੱਤੀਆਂ ਹੀ ਖਾਨਾ ਇੱਥੇ।
ਭਾਜੀ, ਜੁੱਤੀ ਆ ਯਾਰ। ਭਾਜੀ, ਮੈਂ ਕੀ ਰਿਪੇਅਰ ਕਰਾਂ ਇਹਦਾ, ਦੱਸੋ ਯਾਰ।
ਫਿਰ ਰੋਣ ਕਾਹਤੇ ਲੱਗ ਪਿਆ?
ਓ ਯਾਰ, ਮੇਰੇ
ਕਿਸੇ ਕੋਈ ਰਾਤ ਨੂੰ ਨਹੀਂ ਕੋਈ ਚਪੇੜਾਂ ਮਾਰ ਗਿਆ?
ਬੂਟ ਦਾ ਹਾਲ ਦੇਖ ਕੇ ਰੋਣਾ ਆਈ ਜਾਂਦਾ ਭਾਜੀ।
ਚੱਲ ਗਰਮੀ ਦਾ ਮੌਸਮ ਆ, ਹੁੰਦਾ
ਜ਼ੁਲਮ ਹੋਇਆ ਬੂਟਾਂ ਤੇਰੇ ਤੇ ਓਏ।
ਉਹ ਗਰਮੀ ਦਾ ਮੌਸਮ ਚੱਲ ਹੁੰਦਾ ਏਦਾਂ। ਤੂੰ ਆ ਯਾਰ, ਇੱਥੋਂ ਮਾੜਾ ਜਿਹਾ ਲਾਹ ਈ ਦੇ, ਬਕਵਾਸ ਕਰੀ ਜਾਂਦਾ ਤੂੰ।
ਓ ਯਾਰ, ਮਾੜਾ ਜਿਹਾ, ਇਹਨੂੰ ਕਹਿ ਸਾਰਾ ਲਾਹ ਦੇ, ਮਾੜਾ ਜਿਹਾ ਬੂਟ ਬਚਿਆ ਤੇਰਾ। ਤੇ ਸਾਰਾ ਹੀ ਲੱਗਣਾ।
ਜਿੰਨੀ ਤੂੰ ਬਕਵਾਸ ਕਰਦਾ, ਓਨੇ ਹੱਥ ਚਲਾ ਲੈ।
ਓ ਭਾਜੀ, ਹੱਥ ਮੈਂ ਦੰਦਾਂ ਨਾਲ ਟਾਂਕੇ ਮਾਰਦਾ ਯਾਰ, ਅੱਗੇ ਹੱਥੇ ਚਲਾਉਂਦਾ ਮੈਂ।
ਦੰਦਾਂ ਤੇ ਸੂਈਆਂ ਲਾਈਆਂ?
ਆ ਨਹੀਂ ਯਾਰ ਭਾਜੀ ਯਾਰ, ਨਹੀਂ ਹੋਣਾ ਰਿਪੇਅਰ ਇਹਦਾ, ਔਖਾ।
ਉਹ ਹੋ ਜਾਣਾ ਯਾਰ, ਮੈਂ ਯਾਰ ਛੇਤੀ ਕਰ, ਮੈਂ ਵਿਆਹ ਤੋਂ ਲੇਟ ਹੋਣਾ ਪਿਆ।
ਭਾਜੀ ਯਾਰ, ਵਿਆਹ ਤੇ ਯਾਰ, ਵਿਆਹ ਤੇ ਜਾਣਾ ਤੂੰ, ਵਿਆਹ ਤੇ।
ਯਾਰ, ਬਕਵਾਸ ਕਾਹਤੇ ਕਰੀ ਜਾਂਦਾ?
ਕਿਹੜਾ ਵਿਆਹ ਤੋਂ ਲੇਟ ਹੋ ਗਿਆ? ਤੇਰਾ ਜਾਣਾ ਜ਼ਿਆਦਾ ਜ਼ਰੂਰੀ ਹੈ ਵਿਆਹ ਤੇ?
ਓ ਯਾਰ, ਮੇਰੇ ਤੋਂ ਬਿਨਾਂ ਬਰਾਤ ਨਹੀਂ ਤੁਰਨੀ।
ਓ ਯਾਰ, ਤੂੰ ਕਿੱਥੇ ਪੈ ਚੱਲਿਆ ਲੋੜ, ਤੇਰੇ ਤੋਂ ਬਿਨਾਂ ਬਰਾਤ ਨਹੀਂ ਤੁਰਨੀ ਹੈ।
ਓ ਯਾਰ ਚੱਲ ਛੱਡ, ਤੂੰ ਯਾਰ ਬੂਟ ਠੀਕ ਕਰ। ਦੇਖ ਯਾਰ, ਆਹ ਦੇਖ ਯਾਰ, ਕੀ ਕਰਤਾ ਤੂੰ, ਪਏ ਪਏ ਖਰਾਬ ਹੋ ਗਏ।
ਇਹ ਦੱਸ, ਤੇਰੇ ਤੋਂ ਬਿਨਾਂ ਬਰਾਤ ਕੱਲ੍ਹ ਨਹੀਂ ਤੁਰਨੀ। ਤੂੰ ਯਾਰ ਕੀ ਆ ਬਰਾਤ ਤੂੰ ਲੈਣ ਦੇਣ, ਤੂੰ ਵਿਚੋਲਾ ਆ ਤੂੰ?
ਤੂੰ ਯਾਰ, ਮੈਂ ਲਾੜਾ ਵਿਆਹ ਦਾ।
ਡਰਾਈਵਰ ਆ?